ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਜੋ ਹੋਰ ਨਵੇਂ ਰਿਸ਼ਤੇ ਤੁਹਾਡੇ ਤੱਕ ਹਰ ਰੋਜ਼ ਪਹੁੰਚ ਸਕਣ। ਰਿਸ਼ਤਿਆਂ ਦੀ ਐਡ ਦੇਣ ਲਈ ਤੁਸੀਂ ਸਾਡੇ ਚੈਨਲ ਤੇ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਬਾਕੀ ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਅੱਜ 25/6/24 ਦੇ ਵਧੀਆ ਰਿਸ਼ਤੇ ਬੋਲਣ ਜਾ ਰਹੇ ਹਾਂ ਜੀ। ਇਹ ਰਿਸ਼ਤੇ ਆ 20 ਰਿਸ਼ਤੇ, ਮੁੰਡੇ ਅਤੇ ਕੁੜੀਆਂ ਦੇ ਰਿਸ਼ਤੇ। ਸਾਰੇ ਰਿਸ਼ਤੇ ਆ ਜੀ ਇਹ 'ਚ ਮਿਕਸ ਰਿਸ਼ਤੇ। ਹਰ ਇੱਕ ਕਾਸਟ ਦਾ ਰਿਸ਼ਤਾ ਮਿਲੂਗਾ ਜੀ ਇਹ 'ਚ ਤੁਹਾਨੂੰ ਸੁਣਨ ਵਾਸਤੇ। ਫੋਰਨ ਦੇ ਵੀ ਰਿਸ਼ਤੇ ਆ ਜੀ ਇਹਦੇ 'ਚ ਮੁੰਡੇ ਤੇ ਕੁੜੀਆਂ ਦੇ। ਬਾਕੀ ਹੁਣ ਤੁਸੀਂ ਫਾਈਲ ਨੰਬਰ ਨੋਟ ਕਰਕੇ ਇਹ ਰਿਸ਼ਤਾ ਸਾਡੇ ਤੋਂ ਲੈ ਸਕਦੇ ਹੋ ਜੀ। ਫਾਈਲ ਨੰਬਰ ਜ਼ਰੂਰ ਦੱਸਿਆ ਕਰੋ ਜੀ। ਰਿਸ਼ਤਾ ਹੈ 4012 ਫਾਈਲ ਨੰਬਰ, ਜ਼ਿਲ੍ਹਾ ਗੁਰਦਾਸਪੁਰ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, date of birth 12/1/1994, education BTech, height 5 foot 8 inch, agriculture land 18 ਕਿੱਲੇ, ਸਿਬਲਿੰਗ ਵਨ ਬ੍ਰਦਰ ਮੈਰਿਡ। ਮੁੰਡਾ ਸਰਦਾਰ ਆ, ਪੱਗ ਬੰਨ੍ਹਦਾ ਗਾ, ਵਧੀਆ ਸੋਹਣਾ ਸੁਨੱਖਾ ਗਾ। ਕੁੜੀ ਦਾ ਰਿਸ਼ਤਾ ਚਾਹੀਦਾ, ਵਧੀਆ ਪਰਿਵਾਰ ਤੋਂ ਹੋਵੇ, ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ ਜੀ, 99142 17456। ਅਗਲਾ ਰਿਸ਼ਤਾ ਆਇਆ 4013 ਫਾਈਲ ਨੰਬਰ, ਨੇਮ ਸਿੰਘ, ਗੋਤ ਬਰਾੜ, ਪਤਾ ਜੈਤੋ ਸ਼ਹਿਰ, ਜ਼ਿਲ੍ਹਾ ਫਰੀਦਕੋਟ, NRI, ਜਨਮ 31/8/1990, ਪੜ੍ਹਾਈ MBA, ਭੈਣ ਭਰਾ, ਇੱਕ ਭੈਣ ਮੈਰਿਡ ਹੈ। ਕਾਸਟ ਜੱਟ ਸਿੱਖ, ਗੋਤ ਬਰਾੜ, ਕੱਦ 5 ਫੁੱਟ 9 ਇੰਚ, ਕੰਮ ਖੁਦ ਦਾ ਬਿਜ਼ਨਸ ਹਾਂਗਕਾਂਗ ਕੈਨੇਡਾ, ਜ਼ਮੀਨ 12 ਕਿੱਲੇ, ਸ਼ਹਿਰੀ ਅਤੇ ਸ਼ਹਿਰੀ ਪਲਾਟ, ਨਸ਼ਾ ਰਹਿਤ, ਯੋਗਤਾ ਪੜ੍ਹੀ ਲਿਖੀ ਅਨਮੈਰਿਡ ਕੰਨਿਆ ਦੀ ਲੋੜ ਹੈ ਜੀ। ਨੀਡ ਬॉय ਗਰਲ, ਵਧੀਆ ਪੜ੍ਹੀ ਲਿਖੀ ਹੋਵੇ ਜੀ, ਸਿਆਣੀ ਤੇ ਸਮਝਦਾਰ ਹੋਵੇ। ਕੇਵਲ ਜੱਟ ਸਿੱਖ, ਮੈਡੀਕਲ ਲਾਈਨ ਨੂੰ ਪਹਿਲ ਹੈ ਜੀ। ਮੁੰਡੇ ਦਾ ਡਿਵੋਰਸ ਹੋਇਆ ਹੋਇਆ ਜੀ, ਕੁਝ ਦਿਨਾਂ ਵਿੱਚ ਹੀ ਡਿਵੋਰਸ ਹੋਇਆ ਹੈ। ਵਧੀਆ ਪੜ੍ਹਿਆ ਲਿਖਿਆ, ਚੰਗੇ ਪਰਿਵਾਰ ਤੋਂ ਰਿਸ਼ਤਾ ਹੈਗਾ। ਮੁੰਡਾ ਵਧੀਆ ਸੋਹਣਾ ਸੁਨੱਖਾ ਹੈਗਾ, ਕੁੜੀ ਵਧੀਆ ਸੋਹਣੀ ਹੋਵੇ ਜੀ। ਮੁੰਡਾ ਕੈਨੇਡਾ ਦਾ PR ਹੈ। ਪਰਿਵਾਰ ਦਾ ਨੰਬਰ ਨੋਟ ਕਰੋ ਜੀ, +85268741432 ਜਾਂ ਫਿਰ ਇਸ ਨੰਬਰ ਤੇ +85261528670।
ਅਗਲਾ ਰਿਸ਼ਤਾ ਆਇਆ 4014 ਫਾਈਲ ਨੰਬਰ, ਜ਼ਿਲ੍ਹਾ ਬਠਿੰਡਾ। ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਸਿੱਧੂ। ਡੇਟ ਆਫ ਬਰਥ 19/4/1994 the born, height 6 foot, name Singh, advocate ਮੁੰਡਾ। ਗ੍ਰੈਂਡਫਾਦਰ ਨੰਬਰਦਾਰ ਆ ਮੁੰਡੇ ਦੇ ਪਿੰਡ ਦੇ। Study schooling up to plus 2, study schooling plus 2 class in Saint Kabir Convent Senior Secondary School, Bathinda Cantt, BA DBA College Chandigarh, LLB Chandigarh University, colour fair। ਮੁੰਡਾ ਵਧੀਆ ਸੋਹਣਾ ਸੁਨੱਖਾ ਹੈਗਾ ਜੀ। ਜ਼ਮੀਨ 30 ਕਿੱਲੇ ਆ ਮੁੰਡੇ ਕੋਲ। ਮੁੰਡਾ ਸਿੰਗਲ ਹੈ, ਭੈਣ ਮੈਰਿਡ ਹੈ, ਮਾਤਾ ਤੇ ਪਿਤਾ ਫੈਮਿਲੀ 'ਚ ਹੈ ਜੀ। ਵਧੀਆ ਕੋਠੀ ਪਾਈ ਹੋਈ ਹੈ। Need boy girl well educated ਹੋਵੇ, ਸੋਹਣੀ ਹੋਵੇ। ਮੁੰਡਾ ਵਧੀਆ ਐਡਵੋਕੇਟ ਹੈ, ਪੇ ਵੀ ਵਧੀਆ ਕਮਾ ਰਿਹਾ ਹੈਗਾ। ਇਸ ਪਰਿਵਾਰ ਦਾ ਨੰਬਰ ਲੈਣ ਲਈ ਤੁਸੀਂ ਸਾਨੂੰ WhatsApp ਤੇ SMS ਕਰ ਸਕਦੇ ਹੋ, ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ ਜੀ। 4014 ਫਾਈਲ ਨੰਬਰ ਦੱਸ ਕੇ ਇਹ ਮੁੰਡੇ ਦਾ ਰਿਸ਼ਤਾ ਸਾਡੇ ਤੋਂ ਲੈ ਸਕਦੇ ਹੋ ਤੁਸੀਂ। ਅਗਲਾ ਰਿਸ਼ਤਾ ਆਇਆ 4015 ਫਾਈਲ ਨੰਬਰ, ਜ਼ਿਲ੍ਹਾ ਅੰਬਾਲਾ, ਪਿੰਡ ਸਾਹਾ। ਮੁੰਡੇ ਦੀ ਕਾਸਟ ਖੱਤਰੀ, ਗੋਤ ਕਸ਼ਯਪ, ਉਮਰ 28 ਸਾਲ, ਹਾਈਟ 6 ਫੁੱਟ, ਪੜ੍ਹਾਈ ਪਲੱਸ 2 ਪਾਸ। ਪਰਿਵਾਰ 'ਚ ਮਾਤਾ ਪਿਤਾ ਤੇ ਭੈਣ ਮੈਰਿਡ ਆ। ਮੁੰਡਾ ਸਿੰਗਲ ਆ। ਜੌਬ ਆਪਣਾ ਬਿਜ਼ਨਸ ਆ ਸਟੇਸ਼ਨਰੀ ਦਾ, ਵਧੀਆ ਪੇ ਬਣ ਜਾਂਦੀ ਹੈ। ਫਾਦਰ ਸਾਹਿਬ ਮੁੰਡੇ ਦੇ ਨਾਲ ਹੀ ਆਪਣੀ ਸ਼ਾਪ ਤੇ ਕੰਮਕਾਰ ਕਰਦੇ ਨੇ, ਇਕੱਠੇ ਬਹਿੰਦੇ ਆ ਸ਼ਾਪ ਤੇ। ਮਾਤਾ ਜੀ ਸਟਿਚਿੰਗ ਦਾ ਕੰਮ ਕਰਦੇ ਆ। ਆਪਣਾ ਆਪਦਾ ਕਾਰੋਬਾਰ ਹੈ ਮੁੰਡੇ ਦਾ। ਮੁੰਡਾ ਮੋਨਾ ਗਾ, ਵਧੀਆ ਸਿਆਣਾ ਤੇ ਸਮਝਦਾਰ ਆ, ਨਸ਼ੇ ਪੱਤੇ ਤੋਂ ਰਹਿਤ ਆ। ਕੁੜੀ ਦਾ ਰਿਸ਼ਤਾ ਚਾਹੀਦਾ ਜੀ। ਕੁੜੀ ਚਾਹੇ ਘਰੇਲੂ ਕੰਮਕਾਰ ਵਾਲੀ ਹੋਵੇ ਜਾਂ ਫਿਰ ਪ੍ਰਾਈਵੇਟ ਜੌਬ ਕਰਦੀ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 9896422331। ਅਗਲਾ ਰਿਸ਼ਤਾ ਆਇਆ 4016 ਫਾਈਲ ਨੰਬਰ, Canada PR ਮੁੰਡੇ ਦਾ ਰਿਸ਼ਤਾ ਹੈਗਾ ਜੀ, ਬਠਿੰਡੇ ਤੋਂ, ਜ਼ਿਲ੍ਹਾ ਬਠਿੰਡਾ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਚੱਠਾ, ਨਾਮ ਸਿੰਘ, ਜਨਮ 10/1/1999 ਦਾ ਬੋਰਨ, ਪੜ੍ਹਾਈ ਕੰਪਿਊਟਰ ਡਿਪਲੋਮਾ 3 ਸਾਲ ਦਾ। ਮੁੰਡਾ ਕੈਨੇਡਾ PR ਹੈ 2021 ਦਾ, ਹਾਈਟ 6 ਫੁੱਟ, ਭਰਾ ਕੋਈ ਨਹੀਂ, ਪਿਤਾ ਐਕਸਪਾਇਰ ਆ, ਮਾਤਾ ਹਾਊਸ ਵਾਈਫ ਨੇ, ਜ਼ਮੀਨ 4 ਕਿੱਲੇ, ਕੰਮ ਟਰੱਕ ਡਰਾਈਵਰ। ਮੁੰਡਾ ਵੈਸ਼ਨੂ ਆ, ਵੈਸ਼ਨੂ ਪਰਿਵਾਰ ਦਾ ਹੀ ਰਿਸ਼ਤਾ ਹੈ, ਰਿਸ਼ਤਾ ਚਾਹੀਦਾ ਹੈਗਾ। ਕੁੜੀ ਦਾ ਰਿਸ਼ਤਾ ਚਾਹੀਦਾ ਜੀ, ਵਧੀਆ ਪੜ੍ਹੀ ਲਿਖੀ ਹੋਵੇ, ਚੰਗੇ ਘਰੋਂ। ਵਧੀਆ ਗੱਲ ਹੈ ਜੇਕਰ ਲੜਕੀ ਕੈਨੇਡਾ ਦੀ PR ਹੋਵੇ, ਸਿਆਣੀ ਤੇ ਸਮਝਦਾਰ, ਕੰਮਕਾਰ ਨਾਲ ਥੋੜਾ ਬਹੁਤਾ ਜਾਣਦੀ ਹੋਵੇ, ਸੋਹਣੀ ਸੁਨੱਖੀ ਹੋਵੇ। ਮੁੰਡਾ ਸੋਹਣਾ ਗਾ ਜੀ। ਪਰਿਵਾਰ ਦਾ ਨੰਬਰ ਨੋਟ ਕਰੋ, 9465802523। ਅਗਲਾ ਰਿਸ਼ਤਾ ਆਇਆ 4017 ਫਾਈਲ ਨੰਬਰ, ਪ੍ਰਾਈਵੇਟ ਜੌਬ ਤੇ ਆਪਣਾ ਬਿਜ਼ਨਸ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ। ਮੁੰਡੇ ਦੀ ਕਾਸਟ ਜੱਟ ਸਿੱਖ, ਡੇਟ ਆਫ ਬਰਥ 17/10/2001 the born, 22 ਸਾਲ 6 ਮਹੀਨੇ ਦੀ ਉਮਰ ਬਣਦੀ ਹੈ। ਫਾਦਰ ਸਾਹਿਬ ਨੰਬਰਦਾਰ, ਡਿਪੂ ਹੋਲਡਰ ਪਿੰਡ 'ਚ। ਸਟੱਡੀ ਪ੍ਰਾਈਵੇਟ ਡਾਕਟਰੀ ਦਾ ਕੰਮ ਸਿੱਖਿਆ ਹੈਗਾ। ਹਸਪੀਟਲ ਵਿੱਚ ਸਟੋਰ ਤੇ ਕੰਮ ਕਰਦਾ ਹੈਗਾ। ਸੈਲਰੀ ਵੀ ਵਧੀਆ ਲੈ ਰਿਹਾ ਹੈਗਾ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਚਲਾਈ ਆਟਾ ਕਣਕ ਸਕੀਮ ਵਿੱਚ ਮੁੰਡਾ ਸਟੋਰ ਮੈਨੇਜਰ ਹੈ। ਮੁੰਡੇ ਦੀ ਮਾਤਾ ਪੰਚ ਹੈ ਤੇ ਸਰਪੰਚ ਬਣਨ ਦੀ ਆਸ ਰੱਖਦੇ ਨੇ। ਮੁੰਡਾ ਸਰਪੰਚ ਖੜਾ ਹੋਵੇਗਾ। ਜ਼ਮੀਨ 3 ਕਿੱਲੇ ਆਉਂਦੀ ਹੈ। ਪਿੰਡ ਵਿੱਚ ਦੋ ਸਰਕਾਰੀ ਰਾਸ਼ਨ ਡਿਪੂ ਹਨ, ਜੋ ਕਿ ਮੁੰਡਾ ਹੀ ਚਲਾਉਂਦਾ ਹੈਗਾ। ਲੜਕੀ ਪੜ੍ਹੀ ਲਿਖੀ, ਸੋਹਣੀ, ਜਵਾਨ ਤੇ ਚੰਗਾ ਮਿੱਠਾ ਬੋਲਣ ਵਾਲੀ ਹੋਵੇ। ਲੜਕੀ ਦੀ ਪੜ੍ਹਾਈ ਪਲੱਸ 2 ਤੋਂ ਉੱਪਰ ਹੋਵੇ। ਕੱਦ 5 ਫੁੱਟ 5 ਇੰਚ ਤੱਕ ਹੋਵੇ ਜੀ। ਲੜਕੀ ਪੰਜਾਬ ਵਿੱਚ ਸਰਕਾਰੀ ਜੌਬ ਜਾਂ ਪ੍ਰਾਈਵੇਟ ਜੌਬ ਕਰਦੀ ਹੋਵੇ, ਵਧੀਆ ਹੋਵੇਗਾ ਜੀ, ਜਾਂ ਕੋਈ ਨਾ ਕੋਈ ਕੰਮਕਾਰ ਜਾਣਦੀ ਹੋਵੇ। ਮੁੰਡਾ ਵਧੀਆ ਸੋਹਣਾ ਸੁਨੱਖਾ ਸਿੱਖ ਸਰਦਾਰ ਹੈ, ਕੁੜੀ ਸੋਹਣੀ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 9814505198। ਅਗਲਾ ਰਿਸ਼ਤਾ ਆਇਆ ਜੀ 4018 file number, Canada citizen boy, ਲੁਧਿਆਣੇ ਤੋਂ ਰਿਸ਼ਤਾ। Name Singh Grewal, Canada citizen, wear turban, own house in Canada, Indian house, double storey ਕੋਠੀ 15 ਵਿਸਵੇ ਚ, ਦੋ ਪਲਾਟ, 6 ਕਿੱਲੇ ਜ਼ਮੀਨ। Date of birth October 4 1997, location Ludhiana, address Calgary, Canada. Height 5 foot 11 inch, education plus 2 non medical, CBSE board, applied science, computer engineering, Langara College, diploma signal and communications engineering, job Canadian Pacific Railway, caste Jatt Sikh, pure vegetarian, two siblings, brother and sister, PR in Canada, brother working in Canadian Pacific Railway as signal maintainer. Sister is doing Bachelor is of Business Administration, Accounting and currently working with CRA. Father government job, mother housewife. ਪਰਿਵਾਰ ਦਾ ਨੰਬਰ ਨੋਟ ਕਰੋ, 9592722719 ਜਾਂ ਫਿਰ WhatsApp number ਤੇ +1 780 644, ਸੌਰੀ, ਦੁਬਾਰਾ ਇਹ ਨੰਬਰ ਹੈ ਜੀ WhatsApp, +1 780 600 6662।
ਅਗਲਾ ਰਿਸ਼ਤਾ ਆਇਆ 4019 file number, Canada PR boy, Hoshiarpur ਤੋਂ ਰਿਸ਼ਤਾ, ਜ਼ਿਲ੍ਹਾ ਹੁਸ਼ਿਆਰਪੁਰ। ਮੁੰਡੇ ਦੀ ਕਾਸਟ ਜੱਟ ਸਿੱਖ, name Singh, date of birth 28 September 1992 the born, height 5 foot 9 inch, marital status single, family details father Sahib, mother housewife, sibling single, educational background bachelor is degree BTech in computer science and engineering, post graduate degree CSIS Douglas College, Canada। ਮੁੰਡੇ ਦੇ ਫਾਦਰ ਸਾਹਿਬ USA ਦੇ ਸਿਟੀਜ਼ਨ ਹੈ, ਜ਼ਮੀਨ 5 ਕਿੱਲੇ ਹੈ। ਨੀਡ ਬਾਈ ਗਰਲ USA ਦੀ ਜਾਂ ਫਿਰ ਕੈਨੇਡਾ ਦੀ ਹੋਵੇ, PR ਜਾਂ ਫਿਰ ਵਰਕ ਪਰਮਿਟ ਤੇ ਹੋਵੇ। ਮੁੰਡਾ ਵਧੀਆ ਸੋਹਣਾ ਸੁਨੱਖਾ ਹੈਗਾ, ਮੁੰਡੇ ਦਾ ਅੰਮ੍ਰਿਤ ਛਕਿਆ ਹੋਇਆ, ਕੁੜੀ ਸੋਹਣੀ ਹੋਵੇ ਤੇ ਵੈਸ਼ਨੂ ਫੈਮਿਲੀ ਤੋਂ ਰਿਸ਼ਤਾ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ 9041428028। ਅਗਲਾ ਰਿਸ਼ਤਾ ਹੈ ਜੀ ਆਸਟ੍ਰੇਲੀਆ ਵਰਕ ਪਰਮਿਟ ਅੰਮ੍ਰਿਤਸਰ ਤੋਂ ਮੁੰਡੇ ਦਾ ਰਿਸ਼ਤਾ, 4020 ਫਾਈਲ ਨੰਬਰ, ਜ਼ਿਲ੍ਹਾ ਅੰਮ੍ਰਿਤਸਰ। ਮੁੰਡੇ ਦੀ ਕਾਸਟ ਜੱਟ ਸਿੱਖ, date of birth 1997, good personality, height 5 foot 8 inch, study BBA, Khalsa College Amritsar। ਹੁਣ ਮੁੰਡਾ ਆਸਟ੍ਰੇਲੀਆ ਵਰਕ ਵੀਜ਼ੇ ਦੇ ਲਈ ਹੈ, ਆਸਟ੍ਰੇਲੀਆ PR ਜਾਂ ਫਿਰ ਵਰਕ ਵੀਜ਼ੇ ਦੇ ਲਈ ਸੁੰਦਰ ਲੜਕੀ ਦੀ ਹਾਈਟ 5 ਫੁੱਟ 4 ਇੰਚ ਹੋਵੇ ਜੀ। ਵਧੀਆ ਪਰਿਵਾਰ ਤੋਂ ਰਿਸ਼ਤਾ ਚਾਹੀਦਾ ਹੈ ਜੀ। ਪਰਿਵਾਰ ਵਧੀਆ, ਸੈਂਟਰ ਸ਼ਹਿਰ ਵਧੀਆ, ਘਰ-ਬਾਰ ਵਧੀਆ ਬਣਿਆ ਹੋਇਆ ਹੈਗਾ ਜੀ। ਫਾਦਰ ਸਾਹਿਬ ਮੁੰਡੇ ਦੇ ASI Punjab police ਅਫਸਰ। ਮੁੰਡਾ ਵਧੀਆ ਸੋਹਣਾ ਸੁਨੱਖਾ ਹੈਗਾ ਜੀ। ਫੈਮਿਲੀ 'ਚ ਮਾਤਾ ਪਿਤਾ ਤੇ ਭੈਣ ਮੈਰਿਡ ਆ, ਮੁੰਡਾ ਸਿੰਗਲ ਹੈ ਜੀ। ਪਰਿਵਾਰ ਦਾ ਨੰਬਰ ਨੋਟ ਕਰੋ 81465 60530। ਅਗਲਾ ਰਿਸ਼ਤਾ ਆਇਆ 4021 ਫਾਈਲ ਨੰਬਰ, USA PR ਮੁੰਡੇ ਦਾ ਰਿਸ਼ਤਾ ਮੋਗੇ ਤੋਂ, ਜ਼ਿਲ੍ਹਾ ਮੋਗਾ ਏਰੀਆ, ਪਿੰਡ ਕ੍ਰਿਸ਼ਨਪੁਰਾ। ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਸੰਧੂ, ਹਾਈਟ 6 ਫੁੱਟ 2 ਇੰਚ, ਪੜ੍ਹਾਈ BCA MBA, ਜ਼ਮੀਨ 4 ਕਿੱਲੇ, ਸਾਰਾ ਪਰਿਵਾਰ USA ਦਾ PR ਹੈ। ਲੜਕੇ ਦੀ ਉਮਰ 30 ਸਾਲ ਹੈ। ਫੈਮਿਲੀ ਮੈਂਬਰ ਮਾਤਾ ਪਿਤਾ, ਇੱਕ ਬ੍ਰਦਰ ਅਨਮੈਰਿਡ, ਸਾਰਾ ਪਰਿਵਾਰ USA PR, Moga area USA California ਵਿੱਚ ਰਹਿੰਦੇ ਹਨ। ਲੜਕੀ USA ਤੋਂ ਚਾਹੀਦੀ ਹੈ, ਹਾਈਟ 5 ਫੁੱਟ 7 ਇੰਚ ਤੋਂ ਘੱਟ ਨਾ ਹੋਵੇ। ਦੋ ਭਰਾਵਾਂ ਕੋਲ ਜ਼ਮੀਨ 8 ਕਿੱਲੇ ਹੈ। ਪਰਿਵਾਰ ਦਾ ਨੰਬਰ ਨੋਟ ਕਰੋ 9814279106, WhatsApp number 9914343237।
ਅਗਲੇ ਰਿਸ਼ਤੇ ਹੈ ਜੀ, ਕੁੜੀਆਂ ਦੇ ਹੈ ਜੀ, ਨੋਟ ਕਰੋ ਤੁਸੀਂ ਫਾਈਲ ਨੰਬਰ ਸਮੇਤ। 4022 file number, Canada work permit ਕੁੜੀ ਦਾ ਰਿਸ਼ਤਾ ਗਾ ਲੁਧਿਆਣੇ ਤੋਂ, ਕਾਸਟ ਜੱਟ ਸਿੱਖ, date of birth 1/5/1994, height 5 foot 4 inch, study BTech ਨਾਲ MBA ਕਰੀ ਹੋਈ ਹੈ। ਕੁੜੀ ਕੈਨੇਡਾ 'ਚ ਵਰਕ ਪਰਮਿਟ ਤੇ ਹੈ। ਮੁੰਡੇ ਦਾ ਰਿਸ਼ਤਾ ਚਾਹੀਦਾ, ਮੁੰਡਾ ਕੈਨੇਡਾ ਦਾ PR ਹੋਵੇ, ਜ਼ਮੀਨ 20 ਕਿੱਲੇ ਤੱਕ ਆਉਂਦੀ ਹੋਵੇ, ਕੁੜੀ ਵਧੀਆ ਸੋਹਣੀ ਸੁਨੱਖੀ ਆ, ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ, ਰਿਸ਼ਤਾ ਵਧੀਆ ਪਰਿਵਾਰ ਤੋਂ ਹੋਵੇ, ਖਾਨਦਾਨੀ ਪਰਿਵਾਰ ਹੋਵੇ। ਅਗਲਾ ਰਿਸ਼ਤਾ ਆਇਆ 4023 file number, Canada work permit ਕੁੜੀ ਦਾ ਰਿਸ਼ਤਾ ਜੀ, ਏਰੀਆ ਮਲੋਟ, ਕੁੜੀ ਦੀ ਕਾਸਟ ਜੱਟ ਸਿੱਖ, ਡੇਟ ਆਫ ਬਰਥ 1991 the born, height 5 foot 5 inch, study graduation, MA, BEd, ਉਸ ਤੋਂ ਬਾਅਦ 2 ਸਾਲ ਦਾ ਡਿਪਲੋਮਾ ਕੈਨੇਡਾ। ਭਰਾ ਇੱਕ ਅਨਮੈਰਿਡ, ਭਰਾ ਕੈਨੇਡਾ PR, family 'ਚ ਮਾਤਾ ਪਿਤਾ ਤੇ ਕੁੜੀ ਕੈਨੇਡਾ 'ਚ ਵਰਕ ਪਰਮਿਟ ਤੇ ਆ। ਮੁੰਡੇ ਦਾ ਰਿਸ਼ਤਾ ਚਾਹੀਦਾ, ਵਧੀਆ ਪਰਿਵਾਰ ਤੋਂ ਹੋਵੇ, ਮੁੰਡਾ ਕੈਨੇਡਾ ਦਾ PR ਹੋਵੇ, ਨਸ਼ੇ ਪੱਤੇ ਤੋਂ ਰਹਿਤ ਹੋਵੇ, ਜ਼ਮੀਨ 8 ਕਿੱਲੇ ਤੱਕ ਜ਼ਰੂਰ ਆਉਂਦੀ ਹੋਵੇ ਜੀ। ਅਗਲਾ ਰਿਸ਼ਤਾ ਆਇਆ 4024 ਫਾਈਲ ਨੰਬਰ, ਵਰਕ ਪਰਮਿਟ ਕੈਨੇਡਾ ਤੋਂ ਰਿਸ਼ਤਾ ਕੁੜੀ ਦਾ, ਜ਼ਿਲ੍ਹਾ ਪਟਿਆਲਾ, ਕੁੜੀ ਦੀ ਕਾਸਟ ਜੱਟ ਸਿੱਖ, date of birth 1996, height 5 foot 7.5 inch, study BTech and Master of Computer Science, Big Data, post graduate diploma, Georgian College Toronto, project management, post graduate Shatabdi College Scarborough। ਕੁੜੀ ਕੈਨੇਡਾ 'ਚ ਵਰਕ ਪਰਮਿਟ ਤੇ ਹੈ, ਵਧੀਆ ਸੋਹਣੀ ਸੁਨੱਖੀ ਹੈ। ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ, ਜ਼ਮੀਨ ਵਧੀਆ 10 ਕਿੱਲੇ ਤੱਕ ਆਉਂਦੀ ਹੋਵੇ ਆਰਾਮ ਨਾਲ। ਇਹ ਪਰਿਵਾਰ ਰਿਸ਼ਤਾ ਲੈ ਲੈਣਗੇ ਜੀ। ਅਗਲਾ ਰਿਸ਼ਤਾ ਆਇਆ 4025 ਫਾਈਲ ਨੰਬਰ, ਕੈਨੇਡਾ ਵਰਕ ਪਰਮਿਟ ਕੁੜੀ ਦਾ ਰਿਸ਼ਤਾ, ਜ਼ਿਲ੍ਹਾ ਬਰਨਾਲਾ, ਕੁੜੀ ਦੀ ਕਾਸਟ ਜੱਟ ਸਿੱਖ, date of birth 10/11/1995, height 5 foot 7 inch, study BSc medical, MSc food science technology, supply chain management Canada। ਕੁੜੀ ਕੈਨੇਡਾ 'ਚ ਵਰਕ ਪਰਮਿਟ ਤੇ ਹੈ, PR ਦੀ ਫਾਈਲ ਲੱਗੀ ਹੋਈ ਹੈ। ਰਿਸ਼ਤਾ ਚਾਹੀਦਾ ਮੁੰਡੇ ਦਾ, ਮੁੰਡਾ ਵਧੀਆ ਸੋਹਣਾ ਹੋਵੇ, ਪਰਿਵਾਰ ਵੈਸ਼ਨੂ ਆ, ਖਾਨਦਾਨੀ ਹੋਵੇ, ਨਾਲ ਵਧੀਆ ਜ਼ਮੀਨ ਆਉਂਦੀ ਹੋਵੇ ਜੀ 8 ਤੋਂ 10 ਕਿੱਲੇ, ਮੁੰਡੇ ਦੀ ਪੜ੍ਹਾਈ ਵਧੀਆ ਕਰੀ ਹੋਵੇ ਜੀ। ਅਗਲਾ ਰਿਸ਼ਤਾ ਆਇਆ ਜੀ 4026 ਫਾਈਲ ਨੰਬਰ, ਜ਼ਿਲ੍ਹਾ ਜਲੰਧਰ, ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਰੰਧਾਵਾ, date of birth 31/12/1994, height 5 foot 5 inch, study plus 2 ਪਾਸ, ਨਾਲ GNM nursing ਦੀ ਪੜ੍ਹਾਈ ਕਰੀ ਹੋਈ ਹੈ। ਕੁੜੀ ਵਧੀਆ ਸੋਹਣੀ ਸੁਨੱਖੀ ਹੈ, ਵਧੀਆ ਪਰਿਵਾਰ ਤੋਂ ਰਿਸ਼ਤਾ ਹੈ ਕੁੜੀ ਦਾ। ਮੁੰਡੇ ਦਾ ਰਿਸ਼ਤਾ ਚਾਹੀਦਾ, ਮੁੰਡਾ ਅੰਮ੍ਰਿਤਧਾਰੀ ਹੋਵੇ, ਵਧੀਆ ਪਰਿਵਾਰ ਹੋਵੇ।
ਅਗਲਾ ਰਿਸ਼ਤਾ ਆਇਆ ਜੀ 4027 ਫਾਈਲ ਨੰਬਰ, ਜ਼ਿਲ੍ਹਾ ਬਠਿੰਡਾ, ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ 1996 the born, height 5 foot 7 inch, ਪੜ੍ਹਾਈ ਬੀਐਸਸੀ ਨਰਸਿੰਗ ਕੈਨੇਡਾ ਤੋਂ ਕਰੀ ਸੀ। ਪਰਿਵਾਰ 'ਚ ਮਾਤਾ ਪਿਤਾ ਤੇ ਦੋ sister married, one brother married। Bro ਸਰਕਾਰੀ ਨੌਕਰੀ ਕਰਦਾ ਰੇਲਵੇ 'ਚ, ਫਾਦਰ ਸਾਹਿਬ ਰਿਟਾਇਰ ਨੇ ਰੇਲਵੇ 'ਚੋਂ। ਇਹਨਾਂ ਨੇ ਕੁੜੀ ਦਾ ਵਿਆਹ ਵਧੀਆ ਕਰਨਾਗਾ। ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ, ਮੁੰਡਾ ਕੈਨੇਡਾ ਦਾ ਪੀਆਰ ਹੋਵੇ। ਕੁੜੀ ਦੀਆਂ ਦੋਹੇ ਭੈਣਾਂ ਕੈਨੇਡਾ 'ਚ ਪੀਆਰ ਨੇ। ਜ਼ਮੀਨ ਮੁੰਡੇ ਨੂੰ 3 ਤੋਂ 5 ਕਿੱਲੇ ਤੱਕ ਆਉਂਦੀ ਹੋਵੇ। ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ। ਏਰੀਆ ਨੂੰ ਪਹਿਲ ਬਠਿੰਡੇ ਦੇ ਨੇੜੇ ਤੇੜੇ ਦੇ ਏਰੀਏ ਤੋਂ ਹੀ ਰਿਸ਼ਤਾ ਹੋਵੇ। ਅਗਲਾ ਰਿਸ਼ਤਾ ਆਇਆ ਜੀ ਫਾਈਲ ਨੰਬਰ 4028, ਜ਼ਿਲ੍ਹਾ ਮੋਗਾ, ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਗਰੇਵਾਲ, ਡੇਟ ਆਫ ਬਰਥ 8/10/1996 the born, height 5 foot 8 inch, study BSc nursing। Family ਚ ਮਾਤਾ ਪਿਤਾ ਦਾ ਕੈਨੇਡਾ ਦਾ ਸੁਪਰ ਵੀਜ਼ਾ ਲੱਗਿਆ ਹੋਇਆ, ਭਰਾ ਇੱਕ ਮੈਰਿਡ, ਕੈਨੇਡਾ ਪੀਆਰ, ਕੁੜੀ ਸਿੰਗਲ। ਕੁੜੀ ਵਧੀਆ ਸੋਹਣੀ ਹੈ ਜੀ। ਮੁੰਡੇ ਦਾ ਰਿਸ਼ਤਾ ਚਾਹੀਦਾ, ਮੁੰਡਾ ਕੈਨੇਡਾ ਦਾ ਪੀਆਰ ਹੋਵੇ, ਜ਼ਮੀਨ 7 ਤੋਂ 10 ਕਿੱਲੇ ਤੱਕ ਆਉਂਦੀ ਹੋਵੇ, ਪਰਿਵਾਰ ਸਾਰਾ ਕੈਨੇਡਾ ਗਿਆ ਹੋਇਆ। ਰਿਸ਼ਤਾ ਚਾਹੇ ਇੰਡੀਆ ਤੋਂ ਹੋਵੇ, ਪਰ ਮੁੰਡਾ ਸ਼ਰੀਫ ਤੇ ਪੜ੍ਹਿਆ ਲਿਖਿਆ, ਸਿਆਣਾ ਤੇ ਸਮਝਦਾਰ ਹੋਵੇ। ਕੁੜੀ ਇਸ ਟਾਈਮ ਕੈਨੇਡਾ ਗਈ, ਵਿਆਹ ਵਧੀਆ ਕਰਨਾਗਾ ਕੁੜੀ ਦਾ, ਪਰਿਵਾਰ ਮਿਲਣ ਵਰਤਣ ਸਾਰ ਹੋਵੇ। ਅਗਲਾ ਰਿਸ਼ਤਾ 4029 ਫਾਈਲ ਨੰਬਰ, ਜ਼ਿਲ੍ਹਾ ਰੋਪੜ, ਅਨੰਦਪੁਰ ਸਾਹਿਬ ਦੇ ਕੋਲ ਇੱਕ ਪਿੰਡ ਹੈ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ 11 ਫਰਵਰੀ 1994, ਹਾਈਟ 5 ਫੁੱਟ 7 ਇੰਚ, ਸਟੱਡੀ ਬੀਐਸਸੀ ਨਰਸਿੰਗ ਦਾ ਕੋਰਸ ਕਰਿਆਗਾ 4 ਸਾਲ ਦਾ। ਫੈਮਿਲੀ 'ਚ ਮਾਤਾ ਤੇ ਪਿਤਾ, ਦੋ ਭੈਣਾਂ, ਦੋਨੋਂ ਭੈਣਾਂ ਕੈਨੇਡਾ 'ਚ ਆ। ਇਹ ਦੋਨੋਂ ਮੈਰਿਡ, ਭੈਣਾਂ ਅਨਮੈਰਿਡ ਨੇ। ਫਾਦਰ ਸਾਹਿਬ ਟਰਾਂਸਪੋਰਟ ਦਾ ਬਿਜ਼ਨਸ ਕਰਦੇ ਨੇ ਰੋਪੜ 'ਚ। ਕੁੜੀ ਦੇ ਮਾਤਾ ਤੇ ਪਿਤਾ ਨੇ ਹੁਣ ਇੰਡੀਆ ਨੇ, ਜ਼ਮੀਨ ਵੀ ਹੈਗੀ ਹੈ। ਇਹਨਾਂ ਦੀ ਸਾਰੀ ਫੈਮਿਲੀ ਜੁਆਇੰਟ ਹੈ। ਮੁੰਡਾ ਕੈਨੇਡਾ ਦਾ ਪੀਆਰ ਹੋਵੇ ਜਾਂ ਫਿਰ ਵਰਕ ਪਰਮਿਟ ਤੇ। ਮੁੰਡਾ ਜੀ ਸੋਹਣਾ ਹੋਵੇ ਅਤੇ ਵਧੀਆ ਪਰਿਵਾਰ ਤੋਂ ਹੋਵੇ। ਕੁੜੀ ਬਹੁਤ ਸੋਹਣੀ ਸੁਨੱਖੀ ਹੈ। ਅਮਨਦੀਪ ਕੌਰ ਗਿੱਲ, Canada, Brampton, BSc nursing in India, nursing leadership and management course in Canada। ਅਗਲਾ ਰਿਸ਼ਤਾ ਆਇਆ 4030 ਫਾਈਲ ਨੰਬਰ, ਜ਼ਿਲ੍ਹਾ ਤਰਨਤਾਰਨ, ਕੁੜੀ ਦੀ ਕਾਸਟ ਮਜ਼੍ਹਬੀ ਸਿੱਖ, ਗੋਤ ਨੈਰ, ਡੇਟ ਆਫ ਬਰਥ 2001 the born, height 5 foot 3 inch, ਪੜ੍ਹਾਈ ਪਲੱਸ 2 ਪਾਸ, ਨਾਲ ਆਈਟੀਆਈ ਦਾ ਕੋਰਸ ਕਰ ਰਹੀ ਹੈ, ਕੰਪਿਊਟਰ ਸਿਖਲਾਈ ਦਾ ਕੋਰਸ ਕਰਿਆ ਹੋਇਆ। ਫੈਮਿਲੀ 'ਚ ਦੋ ਭਰਾ ਤੇ ਦੋ ਭੈਣਾਂ, ਮਾਤਾ ਤੇ ਪਿਤਾ ਨੇ। ਫਾਦਰ ਸਾਹਿਬ ਹਲਵਾਈ ਦਾ ਕੰਮ ਕਰਦੇ ਨੇ। ਮੁੰਡੇ ਦਾ ਰਿਸ਼ਤਾ ਚਾਹੀਦਾ, ਮੁੰਡਾ ਵਧੀਆ ਕੰਮਕਾਰ ਕਰਦਾ ਹੋਵੇ, ਥੋੜਾ ਬਹੁਤਾ ਪੜ੍ਹਿਆ ਲਿਖਿਆ ਹੋਵੇ ਜੀ। ਡਿਮਾਂਡ ਕੋਈ ਨਾ ਹੋਵੇ, ਬਾਕੀ ਘਰ-ਬਾਰ ਆਪਣਾ ਵਧੀਆ ਪਾਇਆ ਹੈਗਾ। ਵਧੀਆ ਗੱਲ ਹੈ ਜੇਕਰ ਮੁੰਡਾ ਨੌਕਰੀ ਕਰਦਾ ਹੋਵੇ।
ਪਰਿਵਾਰ ਦਾ ਨੰਬਰ ਨੋਟ ਕਰੋ ਜੀ ਤੁਸੀਂ, 94652 76656। ਅਗਲਾ ਰਿਸ਼ਤਾ ਆਇਆ 4031 ਫਾਈਲ ਨੰਬਰ, ਵਿਲੇਜ ਰਾਮਾ ਮੰਡੀ, ਸਟੱਡੀ ਗ੍ਰੈਜੂਏਸ਼ਨ ਪਾਸ, ਕੁੜੀ ਦੀ ਕਾਸਟ ਮਜ਼੍ਹਬੀ ਸਿੱਖ, ਕੁੜੀ ਪ੍ਰਾਈਵੇਟ ਜੌਬ ਕਰਦੀ ਹੈ। ਡੇਟ ਆਫ ਬਰਥ 5/6/1996 the born, height 5 foot 5 inch. ਮੁੰਡੇ ਦਾ ਰਿਸ਼ਤਾ ਚਾਹੀਦਾ, ਮੁੰਡਾ ਆਰਮੀ 'ਚ ਜੌਬ ਕਰਦਾ ਹੋਵੇ, ਥੋੜਾ ਟਾਈਮ ਬਾਅਦ ਚਾਹੇ ਡਿਵੋਰਸ ਹੋਇਆ ਹੋਵੇ, ਬੱਚਾ ਕੋਈ ਨਾ ਹੋਵੇ, ਕੁੜੀ ਵਧੀਆ ਸੋਹਣੀ ਹੈ, ਵਿਆਹ ਵਧੀਆ ਕਰਨਾ ਇਸ ਪਰਿਵਾਰ ਨੇ। ਪਰਿਵਾਰ ਦਾ ਨੰਬਰ ਨੋਟ ਕਰੋ, 81960 37615। ਬਹੁਤ ਵਧੀਆ ਪਰਿਵਾਰ ਤੋਂ ਮੁੰਡੇ ਅਤੇ ਕੁੜੀਆਂ ਦੇ ਰਿਸ਼ਤੇ ਸੀ ਜੀ। ਰਿਸ਼ਤਿਆਂ ਦੀ ਐਡ ਲਵਾਉਣ ਲਈ ਤੁਸੀਂ ਸਾਡੇ ਚੈਨਲ ਤੇ ਸੰਪਰਕ ਕਰ ਸਕਦੇ ਹੋ। ਬਾਕੀ 30 ਤਰੀਕ ਤੱਕ ਇਹ ਆਫਰ ਸੀ ਜੀ ਵੀ ਕੁੜੀਆਂ ਦੇ ਰਿਸ਼ਤੇ ਦੀ ਫ੍ਰੀ ਐਡ ਲਗਾਈ ਜਾਊਗੀ ਜੀ। ਅੱਜ ਦੇਖ ਲਓ 25 ਤਰੀਕ 6ਵਾਂ ਮਹੀਨਾ 2024 ਸੀ ਜੀ। ਤੁਸੀਂ 30 ਤਰੀਕ ਤੱਕ ਹੋਰ ਨਵੇਂ ਰਿਸ਼ਤੇ ਦੇਖ ਸਕਦੇ ਹੋ। ਪਰਿਵਾਰ ਐਡ ਲਵਾਇਆ ਕਰੋ ਜ਼ਰੂਰ ਜੀ, ਤਾਂ ਜੋ ਹਰ ਪਰਿਵਾਰ ਨੂੰ ਰਲ ਮਿਲ ਕੇ ਰਿਸ਼ਤੇ ਮਿਲ ਸਕਣ ਜੀ, ਮੈਚਿੰਗ ਕਰਕੇ ਜੀ। ਕੁੜੀ ਵਾਲੇ ਜ਼ਰੂਰ ਪਰਿਵਾਰਾਂ ਦੇ ਨਾਲ ਸੰਪਰਕ ਕਰਿਆ ਕਰੋ, ਜੋ ਪਰਿਵਾਰ ਐਡ ਲਵਾਉਂਦੇ ਆ, ਐਡ ਦੇ ਵਿੱਚ ਸਿੱਧਾ ਸੰਪਰਕ ਨੰਬਰ ਦਿੰਦੇ ਆ ਜੀ। ਬਾਕੀ ਤੁਸੀਂ ਸਾਡੇ ਨਾਲ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਹਰ ਇੱਕ ਮੁੰਡੇ ਤੇ ਕੁੜੀ ਦਾ ਬਾਇਓਡਾਟਾ ਤੇ ਪਿਕ ਲੈ ਸਕਦੇ ਹੋ। ਪਿਕ ਤੇ ਕੁੜੀ ਦੀ ਪ੍ਰਾਈਵੇਸੀ ਰੱਖੀ ਜਾਂਦੀ ਹੈ ਜੀ, ਜਿੰਨਾ ਚਿਰ ਪਰਿਵਾਰਾਂ ਨੂੰ ਮੈਚ ਨਾ ਹੋਵੇ ਜੀ ਰਿਸ਼ਤਾ। ਬਾਕੀ ਜੀ ਨੰਬਰ ਤੇ ਬਾਇਓਡਾਟਾ ਤੇ ਪਿਕ ਹਰ ਇੱਕ ਪਰਿਵਾਰ ਨੂੰ ਦਿੰਨੇ ਆ ਅਸੀਂ, ਮੈਚ ਆਪ ਖੁਦ ਵੀ ਕਰਦੇ ਆ ਰਿਸ਼ਤੇ ਜੀ। ਧੰਨਵਾਦ ਜੀ।